ਪੰਜਾਬ ਸਰਕਾਰ ਵੱਲੋਂ ਜਿਸ ਦਾ ਖੇਤ ਉਸ ਦੀ ਰੇਤ ਤਹਿਤ ਪਿੰਡ ਸਹਾਰਨਪੁਰ ਦੇ ਖੇਤਾਂ ਵਿੱਚੋਂ ਰੇਤ ਕੱਢੀ ਜਾ ਰਹੀ, ਜਿਸ ਨੂੰ ਲੈ ਕੇ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਨੇ ਜੋ ਪਾਲਿਸੀ ਬਣਾਈ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਇਸ ਦੇ ਚਲਦਿਆਂ ਉਹਨਾਂ ਵੱਲੋਂ ਆਪਣੇ ਖੇਤਾਂ ਵਿੱਚੋਂ ਰੇਤਾ ਕੱਢਣ ਵਾਸਤੇ ਅੱਗੇ ਹੋਰ ਲੋਕਾਂ ਨੂੰ ਠੇਕਾ ਦੇ ਕੇ ਆਪਣੇ ਖੇਤ ਸਾਫ਼ ਕਰਵਾਏ ਜਾ ਰਹੇ ਨੇ, ਕਿਉਂਕਿ ਸਾਡੇ ਕੋਲ ਇਹ ਰੇਤ ਖੇਤਾਂ ਵਿੱਚੋਂ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈ। ਇਸ ਕਰਕੇ ਅਸੀਂ ਇਹ ਕੰਮ ਜਿਨ੍ਹਾਂ ਲੋਕਾਂ ਕੋਲ ਸਾਧਨ ਨੇ ਅੱਗੇ ਠੇਕੇ ਤੇ ਦੇ ਕੇ ਆਪਣੇ ਖੇਤਾਂ ਦੀ ਸਫਾਈ ਕਰਵਾ ਰਹੇ ਹਾਂ। ਅਗਰ ਅਸੀਂ ਆਪਣੇ ਖੇਤ ਖੁਦ ਸਾਫ਼ ਕਰਾਂਗੇ ਤਾਂ ਸਾਨੂੰ ਕਈ ਸਾਲ ਲੱਗ ਜਾਣਗੇ, ਜਦਕਿ ਸਰਕਾਰ ਨੇ ਇਹ ਰੇਤਾ ਕੱਢਣ ਵਾਸਤੇ ਜੋ ਸਮਾਂ ਦਿੱਤਾ ਹੈ, ਉਸ ਵਿੱਚ ਇਹ ਰੇਤਾ ਅਸੀਂ ਆਪਣੇ ਖੇਤਾਂ ਵਿੱਚੋਂ ਕਿਸੇ ਵੀ ਤਰੀਕੇ ਖੁਦ ਨਹੀਂ ਕੱਢ ਸਕਦੇ। ਪਰ ਕੁਝ ਲੋਕਾਂ ਵੱਲੋਂ ਇਸ ਨੂੰ ਮਾਈਨਿੰਗ ਦਾ ਨਾਮ ਦਿੱਤਾ ਜਾ ਰਿਹਾ ਹੈ, ਜੋ ਸਰਾਸਰ ਗਲਤ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹ ਰੇਤਾ ਕੱਢਣ ਵਾਸਤੇ ਸਾਨੂੰ ਪਰਮਿਸ਼ਨ ਦਿੱਤੀ ਗਈ। ਦੇਖਦੇ ਹਾਂ ਪੂਰੀ ਖਬਰ।
ਪਿੰਡ ਸਹਾਰਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ, ਵੀਹ ਤੋਂ ਪੱਚੀ ਕਿੱਲੇ ਰਕਬਾ ਹੈਗਾ, ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ। ਜੋ ਪੱਚੀ ਸਤੰਬਰ ਨੂੰ ਹੜ੍ਹ ਆਇਆ ਆ, ਹੜ੍ਹਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ। ਤੁਸੀਂ ਸਾਹਮਣੇ ਦੇਖ ਕਮਾਦ ਵੇਖ ਸਕਦੇ ਹੋ, ਇੱਧਰ ਚਾਰਾ ਸੀਗਾ ਔਰ ਇੱਧਰ ਵੀ ਸਭ ਚਾਰਾ ਸੀਗਾ, ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਹੜ੍ਹਾਂ ਦੀ ਮਾਰ ਨਾਲ। ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ ਤਿੰਨ ਤੋਂ ਚਾਰ ਫੁੱਟ ਰੇਤਾ ਪੈ ਗਈ ਆ, ਅ, ਨ- ਰਾਵੀ ਨਦੀ ਨਾਲ ਹੋਣ ਕਰਕੇ। ਸਾਰੀ ਸਾਰਾ ਰੇਤਾ ਭਰਨ ਨਾਲ ਜੋ ਸਰਕਾਰ ਨੇ ਪਾਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ, ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਇੱਕ ਅ, ਸਾਰਿਆਂ ਨੇ ਇੱਕ ਸਾਂਝ- ਸਰਬ ਸਾਂਝਾ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਪਿੰਡੋਂ ਰੇਤ ਚੁਕਵਾਉਣੀ ਆ, ਜ਼ਮੀਨਾਂ ਸਾਫ਼ ਕਰਵਾਉਣੀ ਆ, ਜੋ ਕਿ ਸਰਕਾਰ ਦੇ ਹੁਕਮਾਂ ਦੇ ਅਧੀਨ ਸੀਗਾ। ਉਸ ਦੇ ਥਰੂ ਆਪਾਂ ਕੰਮ ਕਰ ਰਹੇ ਹਾਂ। ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਅਮ, ਟੋਏ ਪਵਾ ਰਹੇ ਆ। ਭਾਈ, ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਦੋ ਟਾਈਮ ਮਾਈਨਿੰਗ ਅਫਸਰ ਆਉਂਦੇ ਆ, ਉਹਨਾਂ ਦੇ ਜੇਈ ਆਉਂਦੇ ਆ। ਅੱਜ ਐਸਡੀਐਮ ਸਾਹਿਬ ਵੀ ਆਏ ਸੀਗੇ, ਜਿਨ੍ਹਾਂ ਨੇ ਸਾਰਾ ਹੀ ਮੁਆਇਨਾ ਕੀਤਾ ਔਰ ਕਿਤੇ ਵੀ ਕੋਈ ਕੋਈ ਵੀ ਨੁਕਸ ਨਹੀਂ ਉਹਨਾਂ ਕੱਢਿਆ, ਸਭ ਓਕੇ ਰਿਪੋਰਟ ਆ। ਤੇ ਆਪਾਂ ਸਰਕਾਰ ਦਾ ਧੰਨਵਾਦ ਹੀ ਕਰਨਾ ਚਾਹੁੰਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ, ਤੇ ਚੰਗੇ ਪੈਸੇ ਮਿਲਦੇ ਜ਼ਿਮੀਂਦਾਰਾਂ ਨੂੰ, ਉਹਨਾਂ ਦੀ ਜ਼ਮੀਨਾਂ ਪੱਧਰੀਆਂ ਹੋ ਰਹੀਆਂ, ਤਾਂ ਜੋ ਫਿਰ ਇੱਕ ਦੋ ਸਾਲ ਨੂੰ ਉਹਨਾਂ ਦੀ ਜ਼ਮੀਨ ਵਾਹੀਯੋਗ ਹੋ ਜੇ।
ਸਾਡੀ ਪੰਜਾਂ ਪੰਜਾਂ ਭਰਾਵਾਂ ਦੀ, ਛੇਆਂ ਭਰਾਵਾਂ ਦੀ ਇੱਥੇ ਪੰਜ ਕਿੱਲੇ ਛੇ ਕਿੱਲੇ ਜ਼ਮੀਨ ਹੈਗੀ ਆ, ਜਿਹਦੇ ਵਿੱਚ ਅਸੀਂ ਪੱਠੇ ਲਾਉਂਦੇ ਹਾਂ, ਹੁਣ ਕਣਕ ਰਾਹੁੰਦੇ ਹਾਂ। ਸੱਠ ਤੋਂ ਸੱਤਰ ਅੱਸੀ ਕੁਆਂਟਲ ਸਾਡੀ ਕਣਕ ਇੱਥੋਂ ਹੁੰਦੀ ਸੀਗੀ। ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾਂ ਬੇਕਾਰ ਹੋ ਗਈ ਹੈ। ਅਸੀਂ ਖੇਤੀ ਨਹੀਂ ਕਰ ਸਕਦੇ। ਪੰਜ ਪੰਜ ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ ਔਰ ਅਸੀਂ ਗੌਰਮੈਂਟ ਦੀ ਪਾਲਿਸੀ ਦੇ ਮੁਤਾਬਕ, ਜਿਸ ਤਰ੍ਹਾਂ ਦੀ ਗੌਰਮੈਂਟ ਨੇ ਪਾਲਿਸੀ ਕੱਢੀ ਸੀ, ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚੁਕਾ ਰਹੇ ਹਾਂ।
ਹਾਂਜੀ, ਮੈਂ ਸਾਬਕਾ ਸਰਪੰਚ ਅ, ਸਾਧਾ ਦੇਵੀ, ਪਿੰਡ ਸਹਾਰਨਪੁਰ ਤੋਂ। ਮੈਂ ਆਪ- ਆਪਣੀ ਮੇਰੀ ਚਾਰ ਕਿੱਲੇ ਪੈਲੀ ਹੈ, ਜਿਹਦੇ ਵਿੱਚ ਪਿਛਲੇ ਸਭ ਰੁੜ ਗਈ ਹੈ। ਫਸਲ ਫੁਸਲ ਜਿਹੜੀ ਹੈਗੀ ਸਾਰੀ ਰੁੜ ਰੜ ਗਈ ਹੈ, ਪਰ ਬੱਚੇ ਪਾਲਣ ਖਾਤਰ ਅਸੀਂ ਜਿਹੜੀ ਰੇਤ ਪਈ ਹੈ ਅਸੀਂ ਚੁਕਾਉਣਾ ਚਾਹੁੰਦੇ ਹਾਂ। ਬਾਕੀ ਇਹ ਫਿਰ ਅਸੀਂ ਬੱਚੇ ਬ- ਆਪਣੇ ਬੱਚੇ ਪਾਲਣੇ ਆ। ਚਾਰ ਅਸੀਂ ਦੇ ਜੇਠ ਆ ਮੇਰੇ ਜਿਹੜੇ ਨੇ, ਤਿੰਨ ਅ, ਤਿੰਨ ਦੇਰ ਜੇਠ ਭਰਾ ਨੇ, ਅੱਗੇ ਉਹਨਾਂ ਦੇ ਬੱਚੇ ਅੱਗੇ ਆ, ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚ ਉਹ ਜ਼ਮੀਨ 'ਚੋਂ ਸਾਨੂੰ ਕੁਝ ਮਿਲੇਗਾ ਨਹੀਂ ਤੇ ਉਹ ਕਿੱਦਾਂ ਬੱਚੇ ਆਪਣੇ ਪਾਲਣਗੇ?